ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਸ਼ੌਂਕੀ ਪੀਬੀ ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦਿਨ ਸੋਮਵਾਰ ਆ ਤੇ ਪਹਿਲੀ ਮੰਡੀ ਪਿੰਡ ਭੁੱਲਰ ਵਿਖੇ ਅੱਜ ਲੱਗੀ ਆ। ਇਹ ਦੋਸਤੋ ਸੇਮ ਨਾਲੇ ਦੇ ਬਿਲਕੁਲ ਪੁਲ ਦੇ ਉੱਤੇ ਲੱਗੀ ਆ ਮੰਡੀ, ਦੇਖ ਸਕਦੇ ਆ ਤੁਸੀਂ। ਆਹ ਦੋਦੇ ਤੋਂ ਮੁਕਤਸਰ ਵੱਲ ਨੂੰ ਜਾਂਦੇ ਆ, ਉਹ ਰੋਡ ਆ, ਇਹ ਮੇਨ ਰੋਡ ਦੇ ਬਿਲਕੁਲ ਉੱਤੇ ਆ, ਬੋਰਡ ਦੇ ਥੱਲੇ। ਤੇ ਮੰਡੀ ਦਾ ਮਹੂਰਤ ਹੋਇਆ ਦੋਸਤੋ, ਪਹਿਲੀ ਮੰਡੀ ਆ। ਤੇ ਪ੍ਰਬੰਧਾਂ ਦੀ ਗੱਲ ਕਰੀਏ ਤੇ ਹਰ ਤਰ੍ਹਾਂ ਦੇ ਪ੍ਰਬੰਧ ਆ ਜਿਹੜੇ ਪੁਖਤਾ ਕੀਤੇ ਗਏ ਆ। ਤੇ ਪ੍ਰਸ਼ਾਦ ਦੋਸਤੋ ਵੰਡੀ ਜਾਂਦੇ ਆ, ਪ੍ਰਸ਼ਾਦ ਵੰਡ ਕੇ ਮਹੂਰਤ ਕੀਤਾ ਮੰਡੀ ਦਾ। ਤੇ ਜਿੰਨੇ ਵੀ ਮੇਰੇ ਬੱਕਰੀ ਪਾਲਕ ਵੀਰ ਆ ਤੇ ਵਪਾਰੀ ਵੀਰ ਆ, ਇੱਥੇ ਕੁਝ ਕੁ ਵੀਰ ਤਾਂ ਪਹੁੰਚ ਚੁੱਕੇ ਆ ਤੇ ਬਾਕੀ ਜਿਹੜੇ ਮੇਰੇ ਵੀਰ ਆ ਉਹ ਜ਼ਰੂਰ ਪਹੁੰਚਿਓ। ਇਸ ਬੱਕਰਾ ਮੰਡੀ ਦੀ ਦੋਸਤੋ ਰੌਣਕ ਨੂੰ ਵਧਾਇਓ ਤੇ ਕਾਮਯਾਬ ਕਰਿਓ ਇਸ ਮੰਡੀ ਨੂੰ।
ਆ ਫੜ ਲਾ ਯਾਰ।
ਤੁਹਾਡੇ ਸਿਰ ਤੇ ਹੀ ਮੰਡੀ ਇਹ ਕਾਮਯਾਬ ਹੋਣੀ। ਸਭ ਤੋਂ ਵੱਡੀ ਗੱਲ ਆ ਦੋਸਤੋ, ਇਹ ਮੇਨ ਰੋਡ ਦੇ ਉੱਤੇ ਆ ਤੇ ਪ੍ਰਬੰਧ ਇੱਥੇ ਬਹੁਤ ਵਧੀਆ ਦੇਖ ਸਕਦੇ ਹੋ ਤੁਸੀਂ। ਛਾਂ ਛੂੰ ਦੇ ਕੁਦਰਤੀ ਪ੍ਰਬੰਧ ਆ, ਚਾਹ ਪਾਣੀ ਦਾ, ਲੰਗਰ ਦਾ, ਹਰ ਤਰ੍ਹਾਂ ਦਾ ਖਾਸ ਪ੍ਰਬੰਧ ਮਿਲੂਗਾ ਤੁਹਾਨੂੰ। ਤੁਸੀਂ ਪਹੁੰਚੋ। ਕੁਝ ਕੁ ਵੀਰ ਬੱਕਰੀਆਂ ਲਿਆਏ ਆ, ਆ ਦੇਖ ਸਕਦੇ ਆ ਤੁਸੀਂ। ਹੌਲੀ ਹੌਲੀ ਇਹ ਮੰਡੀ ਨੇ ਭਰਨਾ ਸ਼ੁਰੂ ਹੋ ਜਾਣਾ। ਤੇ ਛਾਂ ਦੇਖ ਲਓ ਦੋਸਤੋ, ਬਹੁਤ ਹੀ ਜ਼ਿਆਦਾ ਦਰਖਤ ਸੰਘਣੇ ਆ। ਇੱਥੇ ਪਹੁੰਚਿਆ ਕਰੋ ਤੇ ਰੌਣਕ ਨੂੰ ਵਧਾਇਆ ਕਰੋ। ਤੇ ਜਿਵੇਂ ਵੀ ਕੋਈ ਲਾਈਵ ਸੌਦਾ ਹੋਇਆ ਦੋਸਤੋ, ਤੁਹਾਨੂੰ ਦਿਖਾਵਾਂਗੇ।
ਆਇਆ ਪੁੱਤ ਓਏ, ਇਹ ਉਹ ਤਾਂ ਲੈ ਗਏ।
ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ।
ਤੇਰਾ
ਲਓ ਵੀ ਮਿੱਤਰੋ, ਪਿੰਡ ਭੁੱਲਰ, ਬਠਿੰਡਾ ਰੋਡ, ਸ਼੍ਰੀ ਮੁਕਤਸਰ ਸਾਹਿਬ, ਸੇਮ ਨਾਲੇ ਦੇ ਉੱਤੇ ਦੋਸਤੋ ਇਹ ਮੰਡੀ ਲੱਗੀ ਆ ਤੇ ਪਹਿਲਾ ਸੌਦਾ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ। ਬਾਈ ਸਤਪਾਲ ਕਬਰ ਵਾਲੀ ਵਾਲਾ ਇਹ ਨਗ ਲੈਂਦਾ ਪੱਠ ਆ।
ਚਾਰ ਹੈ। ਉਹ ਤਾਂ ਬੁੱਬੀਆਂ ਜੀਆਂ ਸਾਰੀਆਂ ਦੇ ਚੱਲਦੀ ਆ।
ਮੂੰਹ ਮੱਥਾ ਕਿਵੇਂ ਆ? ਇੱਕ ਪਾਸੇ ਹੋਈ ਸਾਈਡ ਤੇ। ਲਓ ਜੀ, ਆਹ ਪੱਠ ਆ। ਤੇ ਕਿਹਦੀ ਆ ਬਾਈ ਇਹ?
ਬਾਈ ਬਾਈ ਦੀ ਆ।
ਆਪਣੀ? ਕਿਹੜਾ ਪਿੰਡ ਆ ਜੀ?
ਪਿੰਡ ਆਈ ਆਈ
ਭੁੱਲਰ। ਭੁੱਲਰ ਪਿੰਡ ਬਾਈ ਦਾ। ਕੀ ਕੀਮਤ ਆ ਬਾਈ ਇਹਦੀ?
ਇਹਦਾ ਸਾਢੇ ਅੱਠ ਹਜ਼ਾਰ ਰੁਪਏ।
ਸਾਢੇ ਅੱਠ ਹਜ਼ਾਰ, ਠੀਕ ਹੈ।
ਮੈਂ ਨੀ ਕਿਹਾ ਮੈਂ ਬੋਲ, ਮੈਂ ਕਿਹਾ ਮੁੱਲ ਜਾਇਜ਼ ਕਰ, ਜਿੰਨੇ ਦੀ ਪਾਠਾ ਪੌਣੀ ਕਰੀਏ ਤੜਕੇ ਮੰਡੀ ਹੈ ਕਿ ਨਹੀਂ?
ਸਹੀ ਆ, ਸਹੀ ਆ।
ਨਵੀਂ ਮੰਡੀ ਆ ਤੂੰ ਫੜਾ, ਮੈਂ ਵਿਖਾਉਂਦਾ ਆ ਫੜ। ਕੀ ਕਹਿੰਦਾ? ਹਾਂ ਨਾ ਛੱਡ ਕੇ ਇੱਕੋ ਹੀ ਕਹਿ ਦੇ, ਇੱਕੋ ਹੀ ਕਹਿ। ਆ ਫੜ ਪੰਤਾਲੀ ਪਾ ਖੁਸ਼ ਪਾਲਾ ਪਾਲਾ ਕਿੰਨੇ ਦੀ ਕਹਿੰਦਾ? ਹਾਂ ਨਾ ਮੁਕਾ ਦੇ।
ਉਹ ਰੱਸਿਆਂ ਨਾ ਬੰਨੋ, ਦਰਖਤਾਂ ਨਾਲ ਨਾ ਬੰਨੋ, ਦਰਖਤਾਂ ਨਾਲ ਨਾ ਬੰਨੋ।
ਪੰਜ ਦੀ ਦੇ ਯਾਰ ਬਾਈ। ਠੀਕ ਆ, ਹੋ ਗਈ ਲੈ ਫੜ। ਲੈਣਾ ਪੈਸੇ ਖਰਾਬ ਹੋ ਗਏ। ਪੰਜ ਹਜ਼ਾਰ ਦੀ ਹੋ ਗਈ। ਫੜ ਲਾ। ਠੀਕ ਆ। ਆਇਆ ਯਾਰ। ਕਾਲਾ ਨਾ ਨਾ ਨਾ। ਕਿੰਨੇ ਦੀ ਕਹਿੰਦਾ? ਹਾਂ ਨਾ ਮੁਕਾ ਦੇ। ਸਾਢੇ ਸੱਤ।
ਬੋਲ ਬੋਲ। ਓਏ ਕਰਾ ਦੇ ਬੋਣੀ ਮੰਡੀ ਦੀ ਤੜਕ ਤੜਕ ਗਲਤ ਨਹੀਂ ਪੈਸੇ ਲੱਗਦੇ। ਉਹ ਬਈ ਪੰਜ ਹਜ਼ਾਰ ਕਹਿ ਦੋ ਛਾਲਾਂ ਮਾਰੋ ਤਗੜੀਆਂ ਹੋ ਜਾਊਗਾ।
ਜੈ। ਹਾਂ, ਗੱਲ ਸਹੀ।
ਉਹ ਤਗੜੀਆਂ ਦੋ ਛਾਲਾਂ ਮਾਰੋ ਹੋ ਜਾਊਗਾ।
ਉਹਨੇ ਵੇਚਣਾ ਤੇ ਲੈਣੀ ਆ ਨਾ।
ਨਹੀਂ ਨਹੀਂ ਬਾਈ ਨਹੀਂ, ਲਿਖਾਈ ਕਰਾ ਲਾਂਗੇ ਲਿਖਾਈ ਅਸੀਂ ਪਾਲਾ ਪੰਜ ਹਜ਼ਾਰ ਕਰਾ ਪਰਾ ਲੈ ਲਈ।
ਉਹਨੇ ਵੇਚਣ ਵਾਸਤੇ ਲੈਣੀ ਨਾ, ਗਾਂ ਉਹ ਵੀ ਸਾਲ ਵੱਜ ਜਾਣੀ ਆ। ਨਹੀਂ, ਮੈਂ ਕਿਹਾ ਤੂੰ ਇਹ ਤੂੰ ਘੱਟ ਸੱਤ ਤੇ ਸੱਤ ਤੋਂ ਘੱਟ ਨਹੀਂ
ਲੈ ਤੜਕਾ
ਉਹ ਨਾ ਕਰ ਫਿਰ, ਰਹਿਣ ਦੇ।
ਨਹੀਂ ਘੱਟ
ਪੰਜਾ ਸੌ ਦੀ
ਨਹੀਂ ਯਾਰ, ਮੈਂ ਦੇਣੀ ਨਹੀਂ।
ਫੜ
ਨਹੀਂ, ਸਹੀ ਗੱਲ ਆ ਬਈ।
ਜਾ ਹੋ ਗਈ। ਗਿਣ ਪੈਸੇ।
ਨਹੀਂ
ਉਹ ਗਿਣ ਰੁਪਈਏ ਓਏ।
ਕਾਈ ਕਰਾ ਦੇ ਹੁਣ।
ਨਹੀਂ ਨਹੀਂ
ਹੁਣ ਨਾ ਮੈਂ ਭੱਜਦਾ ਯਾਰ, ਤੂੰ ਮਾਰੀ ਯਾਰ।
ਨਹੀਂ ਯਾਰ, ਉਹ ਤਰਾਜ ਕਰਦਾ ਉਹ।
ਐਵੇਂ ਕਰੂਗਾ ਤਰਾ ਯਾਰ, ਤੂੰ ਕੀ ਲੈਣਾ ਯਾਰ।
ਉਹ ਕੋਈ ਨਹੀਂ, ਤੇਰਾ ਤਾਂ ਨਹੀਂ ਬਈ, ਨਹੀਂ ਪਚਵੰਜਾ ਦੀ ਆਪਾਂ ਲੈਣੀ ਨਹੀਂ।
ਲਿਆ ਗਿਣ ਪੈਸੇ ਯਾਰ।
ਨਾ ਵੀਰੇ, ਨਹੀਂ ਲੈਣੀ ਪਚਵੰਜਾ ਦੀ।
ਗਿਣ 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 ਤੂੰ ਗਿਣ, ਲਿਆ ਪੈਸੇ ਗਿਣ।
ਆ ਲੈ ਫੜਾ, ਉਹ ਬੜੀ ਜਾਂਦਾ
ਓਏ
ਨਾ ਕੋਈ ਗੱਲ ਨਹੀਂ,
ਪੈਸੇ ਯਾਰ।
ਪਾਲਾ ਯਾਰ, ਤੂੰ ਕੀ
ਮੈਂ
ਉਹ ਨਹੀਂ ਲੈਣੀ
ਲੈਣਾ ਉਹਦਾ
ਤਾਂ ਫਿਰ ਮੇਰੇ ਤਾਂ
ਆਪਾਂ ਯਾਰ।
ਬਹੁਤ ਕਹੂਗਾ।
ਯਾਰ
ਆਪਾਂ ਉਹ ਨਹੀਂ ਬਾਈ, ਨਹੀਂ, ਪੰਤਾਲੀ ਸੌ ਰੁਪਈਆ ਤੂੰ ਕਿਹਾ।
ਉਹ ਲਿਖਾਈ ਉਹ ਤੋਂ ਉਹ ਤੋਂ ਕਰਵਾ ਦਿਓ ਲਿਖਾਈ।
ਲੈ ਲੈ ਲੈ।
ਲਿਖਾਈ ਨਹੀਂ ਨਹੀਂ ਲਿਖਾਈ ਨਹੀਂ ਮੈਂ ਕਰਾਉਣੀ।
ਹੈਂ,
ਇਹ ਹੁਣ ਤੈਨੂੰ ਕੋਲੇ ਆ।
ਨਹੀਂ ਆਪਾਂ ਲੈਣੀ ਨਹੀਂ ਬਈ, ਆਪਾਂ ਨਹੀਂ ਲੈਣੀ। ਨਾ ਮੰਨ ਜਾ ਨਾ।
ਤੂੰ ਪਹਿਲਾਂ ਪੁੱਛ ਕੇ ਤੇ ਪੈਸੇ ਮਾਲਕ ਨੂੰ ਪਾਇਆ ਕਰ ਯਾਰ।
ਆਹ ਗੱਲ ਸਹੀ ਗੱਲ ਹੈ।
ਤੂੰ ਧੱਕ ਦਿੰਦਾ ਐਵੇਂ ਹੀ।
ਮੈਨੂੰ ਕਿਹਾ ਵੀ ਹੱਦੋਂ ਤੇ ਪੰਤਾਲੀ ਸੌ ਰੁਪਈਆ।
ਹੁੰਦਾ ਇਹਦੇ ਸੌ ਦੋ ਸੌ ਹੁੰਦਾ ਤੇ ਕਿਹੜਾ ਹਜ਼ਾਰ ਜਾਂ ਪੰਜ ਸੌ ਪਾਉਂਦਾ
ਹਾਂ,
ਉਹ ਚੱਲ ਪੈ ਲਿਖਾਈ ਕਰਵਾ ਦੇ, ਉਹ ਸੌ ਦੋ ਸੌ ਮੈਂ
ਤੇ ਫਿਰ ਹੁਣ ਤੂੰ ਦੇ ਪਚਵੰਜਾ ਸੌ ਬੋਣੀ ਨਾ ਖਰਾਬ ਕਰ, ਉਹ ਨਹੀਂ ਲੈਂਦਾ ਅਗਲਾ।
ਮੈਂ ਤੈਨੂੰ ਕਹੀ ਨਾ, ਮੈਂ ਕਿਹਾ ਹੱਦ ਤੋਂ ਪੰਤਾਲੀ ਸੌ ਦੀ ਕਰਨੀ ਹੈ, ਇਹ ਤੋਂ ਵੱਧ ਨਾ ਕਰੀ।
ਹਾਂ, ਪਹਿਲਾਂ ਸੋਚ ਕੇ ਕਿ ਸੌਦਾ ਕਰ- ਕਰਿਆ ਕਰ ਤੂੰ।
ਨਹੀਂ ਭਾਈ, ਆਪਣੀ ਨਹੀਂ ਚੱਲਦੀ, ਤੂੰ ਹਿਸਾਬ ਨਾਲ ਰੱਖਿਆ ਕਰ। ਤੈਨੂੰ ਕਹੀ ਵੀ ਗਿਆ ਪਾਸੇ ਕਦੋਂ ਤੇ ਇਸੇ ਗੱਲ ਦੱਸੀ, ਮੈਂ ਕਿਹਾ ਵੱਧ ਤੋਂ ਵੱਧ ਪੰਤਾਲੀ ਸੌ ਕਰ ਲਈ।
ਪਹਿਲਾਂ ਬੋਣੀ ਦਾ ਕੰਮ ਆ, ਤੂੰ ਖਰਾਬ ਕਰਤਾ ਸੌਦਾ।
ਨਹੀਂ ਪੜਦਾ।
ਲਾਉਣੀ ਹੈ ਤੇ ਉਹ ਪਹਿਲਾਂ ਹੀ ਪੰਜ ਪੰਜ ਸੌ ਪੰਜ ਸੌ ਚੱਲਦੀ ਨਹੀਂ ਹੁੰਦੀ ਆ, ਪੰਜ ਸੌ ਬੱਕਰੀ ਤੇ ਪੈ ਗਿਆ ਤੇ ਮਹਿੰਗੀ ਮਹਿੰਗੀ ਹੈ।
ਹੱਥ ਤੇ ਹੱਥ ਤੇਰੇ ਲਈ ਕਰਦਾ, ਉਹ ਕਿਤੇ ਨੇ ਜਾਣ ਵਾਲਾ ਨੇ।
ਇਹ ਆਪ
ਲਓ ਵੀ, ਪਹਿਲਾ ਸੌਦਾ ਸਿਰੇ ਚੜਾਇਆ ਕ੍ਰਿਸ਼ਨ ਅੰਕਲ ਨੇ।
ਇਹਦਾ ਮੇਰੇ ਦਾ ਆਇਆ ਮੈਨੂੰ ਮਰਵਾਉਣਾ।
ਪਹਿਲਾ ਨਾਂ ਤੁਹਾਡਾ ਹੀ ਨਾਂ ਪਹਿਲਾਂ ਚੜਿਆ ਕਾਪੀ ਤੇ ਵੀ ਪਹਿਲਾ ਨੰਬਰ ਹੀ ਆ ਤੁਹਾਡਾ ਤੇ ਸੌਦੇ 'ਚ ਵੀ ਪਹਿਲਾ ਨੰਬਰ ਹੀ
ਚੱਲ ਠੀਕ ਆ, ਲਾ ਦੇ ਬਾਈ ਨੂੰ ਜਾ। ਨਹੀਂ ਲੱਗਦੇ ਮੈਂ ਤੈਨੂੰ ਕਿਹਨੇ ਲਈ ਹੈ?
ਆ। ਰਿੰਗ ਕੱਟੋ।
ਆ ਬਾਈ, ਲਿਖਾਈ ਕਰਾ ਦੇ ਹੁਣ, ਤੂੰ ਨਾ ਭੱਜ।
ਕਰਾ ਦੇ।
ਕੋਈ ਨਹੀਂ, ਹੁਣ ਗਾਂ ਬੰਦਾ ਭੱਜ ਗਿਆ ਈ ਉਹਦਾ ਹੋਰ ਹੁਣ।
ਹੋਰ ਬੋਣੀ ਦਾ ਟਾਈਮ ਹੈਗਾ, ਹੋਰ ਦੇਣਾ ਆ ਲਾ ਕੌਣ ਹੁਣ ਲਿਖਾਈ ਕਰਾ ਦੇ।
ਲੈ ਬਾਈ, ਬਹੁਤ ਬਹੁਤ ਵਧਾਈਆਂ ਅੰਕਲ ਤੈਨੂੰ ਪੱਠ ਦੀਆਂ ਤੇ ਬਾਈ ਤੈਨੂੰ ਵੀ ਬਹੁਤ ਬਹੁਤ ਵਧਾਈਆਂ।
ਇਹ ਤਾਂ ਮੰਡੀ ਦੀ
ਪਹਿਲਾ ਸੌਦਾ ਕੀਤਾ ਹੈ, ਮੰਡੀ ਦੀ ਬੋਣੀ ਕਰਾਈ ਆ।
ਪਹਿਲਾ ਸੌਦਾ ਮੈਂ ਖਰਾਬ
ਬਹੁਤ ਬਹੁਤ ਧੰਨਵਾਦ।
ਹਾਂ।
ਲਓ ਜੀ, ਆਹ ਪੱਠ ਆ ਸ਼ੇਰੇ ਰੰਗ ਦੀ। ਅੰਕਲ ਸਾਈਡ ਤੇ ਹੋ, ਵੇਖਾਈ ਜੀ ਆਪਾਂ
ਮਾਲ ਬਹੁਤ ਆ ਬਾਈ।
ਦੇਖ ਸਕਦੇ ਆ ਜੀ। ਆਹ ਪੱਠ ਆ ਤੇ ਇਹਦਾ ਸੌਦਾ ਪਹਿਲਾ ਹੋਇਆ।
ਨਹੀਂ, ਗੱਡੀਆਂ ਵਾਲੇ ਆਈ ਜਾਂਦੇ ਆ ਦੂਰੋਂ। ਹਾਂ।
ਬਾਕੀ ਜਿਵੇਂ ਵੀ ਸੌਦੇ ਹੋਏ ਤੁਹਾਨੂੰ ਲਾਈਵ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਠੀਕ ਆ ਬਾਈ ਭੂਮੇ।
ਠੀਕ ਹੈ ਜੀ।